ਇੱਕ ਨੌਜਵਾਨ ਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਸਵਾਲ ਖੜੇ ਹੋ ਜਾਂਦੇ ਨੇ ਕਿ ਬੇਅਦਬੀ ਕਿਉਂ ਕੀਤੀ, ਕੋਈ ਸਾਜ਼ਿਸ਼ ਸੀ। ਪਰ ਇਸ ਸਾਰੇ ਮਾਮਲੇ ਦੇ ਵਿੱਚ ਹੈਰਾਨੀਜਨਕ ਗੱਲ ਇਹ ਹੈ ਕਿ ਕੁਝ ਕੁ ਘੰਟਿਆਂ ਬਾਅਦ ਉਸ ਨੌਜਵਾਨ ਦਾ ਜਿਹੜਾ ਪਰਿਵਾਰ ਆ ਮੀਡੀਆ ਦੇ ਸਾਹਮਣੇ ਆਇਆ। ਉਸ ਪਰਿਵਾਰ ਦੁਆਰਾ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ। ਪਰਿਵਾਰ ਦਾ ਹਾਲਾਂਕਿ ਉਹਨਾਂ ਦੇ ਵੱਲੋਂ ਜੋ ਗੱਲਾਂ ਕੋਟ ਕੀਤੀਆਂ ਗਈਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਜਿਹੜਾ ਨੌਜਵਾਨ ਆ ਉਹ ਤਕਰੀਬਨ ਪਿਛਲੇ ਚੌਦਾਂ ਸਾਲਾਂ ਤੋਂ ਜਿਹੜਾ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ। ਹਾਲਾਂਕਿ ਜਿਹੜਾ ਇਹ ਗੱਲ ਅਸੀਂ ਪੁਸ਼ਟੀ ਨਹੀਂ ਕਰ ਰਹੇ, ਇਹ ਗੱਲ ਪਰਿਵਾਰ ਦਾ ਕਹਿਣਾ ਕਿ ਪਿਛਲੇ ਚੌਦਾਂ ਸਾਲਾਂ ਤੋਂ ਜਿਹੜਾ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ। ਇੱਥੋਂ ਤੱਕ ਕਿ ਉਸ ਨੌਜਵਾਨ ਦੀ ਜਿਹੜੀ ਰਿਸ਼ਤੇਦਾਰੀ ਦੇ ਵਿੱਚੋਂ ਜਿਹੜਾ ਭੂਆ ਲੱਗਦੀ ਹੈ, ਉਸ ਦਾ ਤਾਂ ਇੱਥੋਂ ਤੱਕ ਇਹ ਕਹਿਣਾ ਕਿ ਘਟਨਾ ਨਹੀਂ ਵਾਪਰੀ, ਇੱਕ ਪਾਪ ਹੋਇਆ। ਇੱਥੋਂ ਤੱਕ ਕਿ ਪਰਿਵਾਰਕ ਮੈਂਬਰਾਂ ਨੇ ਇਹ ਵੀ ਗੱਲ ਆਖੀ ਆ ਕਿ ਜੇਕਰ ਪੁਲਿਸ ਨੂੰ ਸਾਡੇ ਸਾਥ ਦੀ ਲੋੜ ਹੋਵੇਗੀ, ਅਸੀਂ ਸਾਥ ਦੇਵਾਂਗੇ, ਪੂਰਨ ਤੌਰ ਤੇ ਜਿਹੜੀ ਜਾਂਚ ਪੜਤਾਲ ਕਰਕੇ ਜੋ ਵੀ ਬਣਦੀ ਸਜ਼ਾ ਉਸ ਨੌਜਵਾਨ ਨੂੰ ਦਿੱਤੀ ਜਾਵੇ। ਪਰ ਉੱਥੇ ਬਾਰ-ਬਾਰ ਪਰਿਵਾਰ ਇਹ ਗੱਲ ਕਹਿ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ। ਉਹ ਕਹਿੰਦੇ ਨੇ ਕਿ ਤੁਸੀਂ ਡਾਕਟਰਾਂ ਤੋਂ ਜਾਂਚ ਵੀ ਕਰਵਾ ਲਓ। ਪਰ ਇੱਥੇ ਇੱਥੇ ਨਾਲ ਦੀ ਨਾਲ ਕਿਉਂਕਿ ਇੱਥੇ ਲੋਕਾਂ ਨੇ ਸਵਾਲ ਖੜੇ ਕਰਨੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਕਿ ਲੋਕ ਹੁਣ ਇਹ ਸੋਚਣਗੇ ਕਿ ਮਾਨਸਿਕ ਤੌਰ ਤੇ ਜਾਂ ਬਿਮਾਰ ਜਾਣ ਬੁੱਝ ਕੇ ਕਿਹਾ ਜਾ ਰਿਹਾ, ਇੱਕ ਸਾਜ਼ਿਸ਼ ਦਾ ਹਿੱਸਾ ਸੀ। ਉਹਨਾਂ ਦਾ ਇਹ ਕਹਿਣਾ ਕਿ ਪੁਲਿਸ ਪ੍ਰਸ਼ਾਸਨ, ਡਾਕਟਰਾਂ ਦੀਆਂ ਟੀਮਾਂ ਨੇ ਜਿਹੜੀ ਇਸ ਸਾਰੇ ਘਟਨਾਕ੍ਰਮ ਦੀ ਜਿਹੜੀ ਪੂਰਨ ਤੌਰ ਤੇ ਜਿਹੜੀ ਸਪਸ਼ਟ ਤੌਰ ਤੇ ਜਾਂਚ ਕਰਨ, ਜੋ ਵੀ ਜਾਂਚ ਦੇ ਵਿੱਚ ਨਿਕਲੇਗਾ ਉਸ ਨੌਜਵਾਨ ਨੂੰ ਜਿਹੜੀ ਸਜ਼ਾ ਉਹ ਦਿੱਤੀ ਜਾਵੇ। ਪਰ ਹਾਲਾਂਕਿ ਜਿਹੜਾ ਜਾਂਚ ਦੇ ਵਿੱਚ ਪਤਾ ਲੱਗੇਗਾ ਕਿ ਪਰਿਵਾਰ ਦਾ ਪੱਖ ਸਹੀ ਸੀ ਕਿ ਜੋ ਮਾਨਸਿਕ ਤੌਰ ਤੇ ਪਰੇਸ਼ਾਨ ਵਾਲਾ ਜਾਂ ਫਿਰ ਕੋਈ ਸਾਜ਼ਿਸ਼ ਦਾ ਹਿੱਸਾ ਸੀ। ਪਰ ਇਸ ਮੌਕੇ ਜਿਹੜਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ, ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਦੇਖਦੇ ਹਾਂ।
ਬਹੁਤ ਮਾੜਾ ਹੋਇਆ ਵਾ, ਬਹੁਤ ਮਾ ਦੁਖੀ ਮਨ ਹੋਇਆ ਵਾ ਸਾਰੇ ਪਰਿਵਾਰ ਦੇ, ਮਾੜਾ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਹੋਣਾ ਨਹੀਂ ਚਾਹੀਦਾ।
ਹੂੰ। ਕਾਰਨ ਕੀ ਲੱਗ ਰਿਹਾ, ਕਿਉਂ ਕੀਤਾ ਗਿਆ?
ਨਿਲ ਦਿਮਾਗੀ ਤੌਰ ਤੇ ਨਿਲ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ।
ਕਿੰਨੀ ਉਮਰ ਸੀ ਉਹਦੀ?
ਬੱਤੀ ਤੇਤੀ ਸਾਲ।
ਵਿਆਹ ਸੀ?
ਜਦੋਂ ਇਹੋ ਜਿਹਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ, ਜਿਹੜਾ ਆਪਣੇ ਆਪ ਜੋਗਾ ਨਹੀਂ ਹੈਗਾ, ਤੇ ਉਹਦਾ ਵਿਆਹ ਕਿੱਥੋਂ?
ਦਵਾਈ ਕਿੰਨੇ ਚਿਰ ਤੋਂ ਚੱਲਦੀ ਪਈ ਸੀ?
ਦਵਾਈ ਇਹਦੀ ਦੋ ਹਜ਼ਾਰ ਚੌਦਾਂ ਤੋਂ।
ਫਰਕ ਨਹੀਂ ਪਿਆ? ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਉਸ?
ਆਹ ਤਾਂ ਕਦੀ ਕਦੀ ਤੇ ਮਾੜੀ ਮੋਟੀ ਦੋ- ਸ਼ਾਂਤ ਰਹਿੰਦਾ ਸੀ ਤੇ ਇਸ ਤਰ੍ਹਾਂ ਹੀ ਆ, ਜੇ ਇਹਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਆ ਨਾ ਤੇ ਫੇਰ ਲੜਾਈ ਝਗੜਾ ਹੁੰਦਾ ਸੀ।
ਹੂੰ। ਹੂੰ। ਹੂੰ।
ਪਾਣੀ ਪੂਣੀ ਡੋਲੀ ਜਾਣਾ, ਇੱਧਰ ਹੱਥ ਧੋਈ ਜਾਣੇ ਸਾਰੀ ਸਾਰੀ ਦਿਹਾੜੀ, ਫਲੱਸ਼ 'ਚ ਬੈਠ ਬੈਠੇ ਰਹਿਣਾ, ਉਹਨੇ ਸਾਨੂੰ ਅੰਦਰ ਨਹੀਂ ਵੜਨ ਦੇਣਾ, ਆਪ ਹੀ ਇਕੱਲੇ ਨੇ ਵੜਨਾ।
ਹੂੰ।
ਅਸੀਂ ਕਿ ਮੈਂ ਉਹਨੂੰ ਕਹਿਣਾ, ਪਰਿਵਾਰ ਨੂੰ ਕਿਹਾ ਵੀ ਇਹਨੂੰ ਨਾ ਛੇੜੋ, ਜਿਸ ਤਰ੍ਹਾਂ ਹੈਗਾ ਕਰੀ ਜਾਣ।
ਹੂੰ।
ਤੇ ਜਿਹੜਾ ਫਿਰ ਉਹਨੂੰ ਕਹਿੰਦਾ ਸੀ ਤੇ ਫਿਰ ਉਹ ਉਹਨੂੰ ਮਾਰ ਨਹੀਂ ਦਿੰਦਾ। ਤੇ ਮੇਰੇ ਵੱਸ ਦਾ ਰੋਗ ਨਹੀਂ ਵੀ ਮੈਂ ਇਹਨੂੰ ਇਕੱਲਾ ਫੜ ਕੇ ਤੇ ਹਸਪਤਾਲਾਂ 'ਚ ਲਈ ਫਿਰਾਂ, ਤੇ ਨਾ ਮੇਰੇ ਨਾਲ ਉਹ ਜਾਂਦਾ ਹੀ।
ਹੂੰ।
ਹਾਂਜੀ, ਬਾਕੀ ਸਾਰਾ ਪਰੇ- ਪਰੇਸ਼ਾਨ ਹੈ। ਤੇ ਮੈਂ ਇਹਨੂੰ ਇਹੋ ਦਵਾਈਆਂ ਲਿਆ ਲੂ ਕੇ ਕਿਸੇ ਤਰੀਕੇ ਨਾਲ ਮੈਨੂੰ YouTube ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਆਹ ਦਵਾਈ ਦਿਓ, ਆਹ ਦਵਾਈ ਦਿਓ ਤੇ ਉਹਦੇ ਨਾਲ ਫਰਕ ਪਏਗਾ।
ਲੱਗਦਾ ਕਿ ਹੂੰ।
ਹੁਣ ਮੈਂ ਹੋਮਿਓਪੈਥਿਕ ਦੀ ਦਵਾਈ ਲਿਆਂਦੀ ਤੇ ਉਹ ਮਿੱਠੀ ਆ ਤੇ ਕੌੜੀ ਦਵਾਈ ਜਿਹਨੂੰ ਪਤਾ ਲੱਗ ਜਾਂਦਾ ਸਬਜ਼ੀ ਡੋਲ ਦਿੰਦਾ ਤੇ ਰੋਟੀਆਂ ਸੁੱਟ ਦਿੰਦਾ।
ਅਸੀਂ ਤੇ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਆ? ਤੁਸੀਂ ਪੂਰਾ ਪਰਿਵਾਰ ਕਹਿੰਦੇ ਗੁਰਸਿੱਖ ਹੋ।
ਹਾਂਜੀ।
ਪਰਿਵਾਰ ਹੀ ਪੂਰਾ ਗੁਰਸਿੱਖ, ਤੁਸੀਂ ਵੀ ਹੈੱਡ ਗ੍ਰੰਥੀ ਹੋ।
ਹਾਂਜੀ, ਪਾਠ ਮੈਂ ਪਾਠ ਪੂਜਾ ਕਰਦਾ ਵਾਂ। ਪਾਠ ਮੇਰੇ ਬੱਚਾ ਵੀ ਇੱਕ ਛੋਟਾ ਕੀਰਤਨ ਕਰਦਾ ਵਾ ਮੇਰੇ ਤੋਂ, ਜਿਹੜਾ ਇਹ ਤੋਂ ਇਹ ਤੋਂ ਵੱਡਾ, ਉਹ ਵੀ ਤਬਲਾ ਵਜਾਉਂਦਾ, ਉਹਨੇ ਤਬਲੇ ਦਾ ਸਿੱਖਿਆ ਵਾ।
ਹੂੰ।
ਸਾਰੇ ਪਾਠ ਪੂਜਾ ਕਰਨ ਵਾਲਾ ਸਾਰਾ ਪਰਿਵਾਰ ਹੀ ਸਾਡਾ ਮੇਰੇ ਤੋਂ ਛੋਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਗਿਆ ਕਿ ਤੁਹਾਡੇ ਬੱਚੇ ਵੱਲੋਂ ਬੇਅਦਬੀ ਕੀਤੀ ਗਈ ਹੈ?
ਉਹ ਇੱਕ ਮੁੰਡਾ ਸੀ ਮੇਰਾ ਸੇਵਾਦਾਰ ਆ, ਉੱਥੇ ਦਰਬਾਰ ਸਾਹਿਬ ਲੱਗਾ ਸੀ ਤੇ ਉਹਨੇ ਪਛਾਣ ਲਿਆ ਵੀ ਉਹ ਫਲਾਣੇ ਦਾ ਲੜਕਾ ਵਾ ਤੇ ਉਹਨੂੰ ਜਾ ਕੇ ਦੱਸੋ।
ਹੂੰ।
ਉਹਨੇ ਮੈਨੂੰ ਦੱਸਿਆ।
ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਮੈਂ ਕੋਈ ਅਜੇ ਸਵੇਰੇ ਮੈਨੂੰ ਇੱਕ ਆਇਆ ਸੀ ਮੁਲਾਜ਼ਮ ਅਫਸਰ ਤੇ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ।
ਹੂੰ। ਹੂੰ।
ਬਾਕੀ ਆਧਾਰ ਕਾਰਡ ਲੈ ਗਿਆ ਸੀ ਇਹਦਾ ਤੇ ਉਹ ਕੋਈ ਆਪਣੀ ਕਾਰਵਾਈ ਕਰਦੇ ਪਏ ਆ, ਕੋਈ ਪਤਾ
ਪਰ ਲੱਗਦਾ ਕਿ ਗੁਟਕਾ ਸਾਹਿਬ ਨੂੰ ਫੜ ਕੇ ਕਿਉਂ ਬੇਅਦਬੀ ਕੀਤੀ ਗਈ? ਲੱਗਦਾ ਕਿ ਕਿਸੇ ਦੇ ਇਸ਼ਾਰੇ ਤੇ ਕੀਤਾ ਜਾਂ ਕੀ ਇਹਦੀ ਕੀ ਮਨਸ਼ਾ ਕੀ ਇਹਦੀ?
ਨਹੀਂ। ਮੈਨੂੰ ਨਹੀਂ ਪਤਾ, ਇਹ ਦਿਮਾਗੀ ਦਿਮਾਗੀ ਤੌਰ ਤੇ ਇਹ ਸਾਰੇ ਸੂਏ ਵਾਲਾ ਨਹੀਂ ਹੈਗਾ ਬੰਦਾ, ਇਹ ਦਿਮਾਗੀ ਤੌਰ ਤੇ ਨਿਲ ਆ।
ਹੂੰ। ਜਾਂਚ ਹੋਣੀ ਚਾਹੀਦੀ ਹੈ।
ਹਾਂਜੀ।
ਜਾਂਚ ਹੋਣੀ ਚਾਹੀਦੀ ਵੈਸੇ ਵੀ।
ਜੋ ਇਹ ਜੋ ਕੀਤਾ ਇਹਨੇ ਆਪੇ ਕੀਤਾ, ਜੋ ਵੀ ਕੀਤਾ ਹੋਊਗਾ ਇਹਨੇ ਆਪੇ ਕੀਤਾ।
ਹੂੰ।
ਜੋ ਇਹ ਦਿਮਾਗ 'ਚ ਜੋ ਇਹਦੇ ਦਿਮਾਗ 'ਚ ਆਉਂਦਾ ਨਾ, ਉਹ ਹੀ ਕਰਦਾ।
ਹੂੰ।
ਕੋਈ ਚੀਜ਼ ਆਉਂਦੀ ਹੈ ਨਾ ਤੇ ਇਹਨੇ ਉਹ ਕਰਨੀ।
ਹੂੰ। ਕੀ ਲੱਗਦੇ ਤੁਸੀਂ ਬੱਚੇ ਨੂੰ?
ਭੂਆ
ਅੱਜ ਕਿੱਦਾਂ ਦੇਖ ਰਹੇ ਹੋ ਪੂਰੀ ਘਟਨਾ ਨੂੰ ਜੀ?
ਬਹੁਤ ਮੰਦਭਾਗੀ ਘਟਨਾ, ਪਾਪ ਹੈ, ਘਟਨਾ ਨਹੀਂ ਪਾਪ ਹੈ। ਬਾਕੀ ਇਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ, ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮੈਡੀਕਲ ਚੈੱਕ ਚੈੱਕ ਕੀਤਾ ਜਾਵੇ, ਉਹਦਾ ਬੈਕਗਰਾਉਂਡ ਚੈੱਕ ਕੀਤਾ ਜਾਵੇ, ਉਹਦਾ ਜੋ ਵੀ ਹੈ, ਜੇ ਉਹ ਉਹਨਾਂ ਨੂੰ ਲੱਗਦਾ ਕਿ ਸਟੇਬਲ ਇਹਨੇ ਜਾਣ ਕੇ ਕੀਤਾ, ਉਹ ਸਜ਼ਾ ਦਾ ਹੱਕਦਾਰ ਹੈ।
ਹੂੰ। ਹੂੰ।
ਤੇ ਜੇ ਉਹ ਉਹਦੇ ਮੈਡੀਕਲ 'ਚ ਪਹਿਲਾਂ ਉਹਨੂੰ ਚੈੱਕ ਕਰ ਲੈਣ, ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦਿਆਂਗੇ। ਪਰ ਇਹ ਹੈ ਕਿ ਜੇ ਕਹੀਏ ਕਿ ਇਹ ਜਾਣ ਕੇ ਕੀਤਾ, ਉਹਨੇ ਜਾਣ ਕੇ ਨਹੀਂ ਕੀਤਾ। ਉਹ ਮੈਡੀਕਲ ਡਿਸਟਰਬ ਹੈ ਬਾਰਾਂ ਤੇਰਾਂ ਸਾਲ
ਪਰ ਲੱਗਦਾ ਕਿ ਅੱਜ ਜ- ਜਿਹੜੇ ਦੌਰ ਚੱਲਦਾ ਪਿਆ ਚੁਰਾਸੀ ਦਾ, ਹਰਿਮੰਦਰ ਸਾਹਿਬ ਦੇ ਲਾਗੇ ਬੇਅਦਬੀ ਕੀਤੀ ਗਈ, ਇਸ ਚੀਜ਼ ਨੂੰ ਲੱਗਦਾ ਕਿ ਦੁੱਖ ਪਹੁੰਚਿਆ ਸਿੱਖ ਪੰਥ ਨੂੰ?
ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਹੁੰਦੇ ਹਾਂ ਨਾ, ਤੇ ਸਾਨੂੰ ਬੜਾ ਦੁੱਖ ਹੁੰਦਾ।
ਹੂੰ।
ਅਸੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਦਾ।
ਹੂੰ।
ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਦਾ, ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ, ਗਲੀ ਮਹੱਲੇਦਾਰ, ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ, ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ, ਸਾਰੇ ਜਾਣਦੇ।
ਹੂੰ।
ਇਹ ਨਹੀਂ ਕਿ ਅਸੀਂ ਕਹਿੰਦੇ ਆ, ਜਾ ਕੇ ਤੁਸੀਂ ਮਹੱਲੇ 'ਚ ਕਿਸੇ ਨੂੰ ਪੁੱਛ ਸਕਦੇ ਹੋ, ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਪੁੱਛ ਸਕਦੇ। ਸਾਨੂੰ ਪੁੱਛਣ ਦੀ ਲੋੜ ਹੀ ਨਹੀਂ। ਤੁਸੀਂ ਮਹੱਲੇ 'ਚ ਕਿਸੇ ਘਰ ਚਲ ਜਾਓ, ਜਾਂਚ ਹੋਣੀ ਚਾਹੀਦੀ, ਉਹਦੀ ਮੈਡੀਕਲ ਦੀ ਜਾਂਚ ਹੋਣੀ ਚਾਹੀਦੀ ਹੈ।
ਪਰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਸਾਨੂੰ ਪਰਿਵਾਰ ਨੂੰ ਪੁੱਛਣ ਦੀ ਨਹੀਂ ਲੋੜ, ਮਹੱਲੇ 'ਚ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਰਿਸ਼ਤੇਦਾਰ ਨੂੰ ਪੁੱਛ ਲਓ ਜਾ ਕੇ, ਜਿਹਨੂੰ ਮਰਜ਼ੀ ਪੁੱਛ ਲਓ।
ਹੂੰ। ਪਰ ਪੂਰਾ ਪਰਿਵਾਰ ਤੇ ਗੁਰਸਿੱਖ ਹੈਗਾ ਜੀ।
ਹਾਂਜੀ, ਗੁਰਸਿੱਖ ਹੈ।
ਦੋ ਬੱਚੇ ਕੀਰਤਨ ਕਰਦੇ ਰਹੇ ਆ,
ਕਾਫੀ ਦਿੱਤੇ।
ਹੂੰ।
ਹੁਣ ਵੀ ਘਰ ਵੀ, ਹੁਣ ਤੇ ਚਲੋ ਕੰਮ ਤੇ ਲੱਗ ਗਏ ਆ ਕਿ ਨਹੀਂ, ਜਿਹੋ ਜਿਹੇ ਹਾਲਾਤ ਹੈ, ਜਿਹੋ ਜਿਹੀ ਮਹਿੰਗਾਈ ਹੈ, ਨਹੀਂ ਚੱਲਦਾ ਸਰਕਲ
ਕਿੰਨਾ ਸਮਾਂ ਉਹ ਜ਼ਿਆਦਾ ਤੇ ਦੋ ਤਿੰਨ ਸਾਲਾਂ ਤੋਂ ਜ਼ਿਆਦਾ ਪਹਿਲਾਂ
ਹੂੰ।
ਕਈ ਵਾਰੀ।
ਦੂਜਾ ਪਹਿਲਾਂ ਦੇਖੋ ਜੀ ਹੱਥ ਵਿੱਚ ਧੋਲੇ ਤੇ
ਤੇ ਉਹ ਇਹਦੇ ਨਾਲ ਇਹ ਵੀ ਕੀਰਤਨ ਕਰਦਾ ਸਿੱਖਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਂ ਵੀ ਨਾਲ ਜਾਇਆ ਕਰੂੰ, ਆਪਾਂ ਤਿੰਨਾਂ ਨੇ ਬਣਾ ਲਈ ਜੋੜੀ।
ਜ਼ਿਆਦਾ ਤੇ ਲਾ ਲਿਆ, ਉਹ ਘੰਟਾ ਤੋਂ ਲਾਇਆ, ਦੋ ਘੰਟਾ ਤੇ ਮੈਂ
ਹੂੰ।
ਪਰ ਹੌਲੀ ਹੌਲੀ ਪਤਾ ਨਹੀਂ ਕੀ ਮਾੜਾ ਟਾਈਮ ਆਇਆ, ਇਹਦਾ ਜਿਹੜਾ ਮੈਂਟਲੀ ਹੋ ਗਿਆ।
ਤੋਂ ਲਾ ਲਿਆ, ਧੋਂਦਾ ਸੀ ਇਹ ਸਾਬਣ ਨਾਲ। ਕਿਹਦੇ ਨਾਲ? ਮਾਂ ਨੂੰ ਕਹਿੰਦਾ ਜਦੋਂ ਮੈਂ ਨਿੱਕਲ ਭੰਨੇ ਆ ਤੇ ਮੈਂ ਕਿਹਾ ਤੂੰ ਭੰਨੇ ਨਹੀਂ ਮੇਰੇ ਮਾਪੇ
ਬਹੁਤ ਇਲਾਜ ਕਰਾਇਆ ਘਰ ਵਿੱਚ ਵੀ ਬੜੀ, ਕਈ ਵਾਰੀ ਆਪਣੇ ਪਿਓ ਦੇ ਵੀ ਹੱਥੀਂ ਪਿਆ, ਉਹਦੇ ਸਿਰ 'ਚ ਵੀ ਕਈ ਵਾਰੀ ਇਹਨੇ ਕੋਈ ਨਾ ਕੋਈ ਚੀਜ਼ ਜਿਹੜੀ ਆਉਂਦੀ ਸੀ ਮਾਰ ਦਿੰਦਾ ਸੀ, ਭੱਜੇ ਆਉਂਦੇ ਹਾਂ ਅਸੀਂ।
ਦਿਮਾਗੀ ਪਰੇਸ਼ਾਨੀ ਕਦੋਂ ਆਈ ਹੈ?
ਪਿੱਛੇ ਜੇ ਬਹੁਤ ਬਿਮਾਰ ਹੋ ਗਿਆ ਸੀ, ਇਹਦਾ ਗੁਰੂ ਨਾਨਕ ਹੋਸਪਿਟਲ ਇਲਾਜ ਵੀ ਚੱਲਿਆ, ਦੋ ਗ੍ਰਾਮ ਕਿ ਤਿੰਨ ਗ੍ਰਾਮ ਖੂਨ ਰਹਿ ਗਿਆ ਸੀ ਸਾਰਾ, ਖਾਣਾ ਪੀਣਾ ਵੀ ਛੱਡ ਗਿਆ ਸੀ।
ਹਾਂ, ਕਰਦਾ ਹੀ ਪਹਿਲਾਂ ਮੈਂ ਚੜਾ ਉਹ ਗੁਰੂ ਨਾਨਕ ਹਸਪਤਾਲ ਤੋਂ ਤੇ ਪਹਿਲਾਂ ਲਾਇਆ, ਉਹ ਦਵਾਈਆਂ ਖਾਂਦਾ ਸੀ, ਉਹ ਗੋਲੀ ਦਵਾਈਆਂ ਜਿਹੜੀਆਂ ਲਿਆ ਕੇ ਤੇ ਉਹ
ਇਹਨੇ ਤਾਂ ਇੱਥੋਂ ਤੱਕ ਕਹਿ ਤਾ ਸੀ ਭਰਾ ਮੇਰੇ ਨੇ ਕਿ ਜੇ ਨਹੀਂ ਇਹਨੇ ਠੀਕ ਹੋਣਾ ਤੇ ਫਿਰ ਪਰਮਾਤਮਾ
ਹੂੰ।
ਗੋਲੀ ਉਸ ਤੋਂ ਬਾਅਦ ਮੈਨੂੰ ਕਿਹਾ ਕਰਾ
ਭਲੀ ਕਰੇ।
ਤਾਂ ਲੱਗਦਾ ਕਿ ਵੱਡਾ
ਡਾਕਟਰ ਤੋਂ ਗਿਆ
ਪਰ ਫੇਰ ਵੀ ਇਲਾਜ
ਵੱਡਾ ਕਦਮ ਚੁੱਕ ਲਿਆ ਇਹਨੇ।
ਨਾਲ
ਹੁਣ ਇਹ ਨਹੀਂ ਪਤਾ, ਇਹਨੂੰ ਤਾਂ ਘਰੋਂ ਘੱਟ ਹੀ ਜਾਣ ਦਿੰਦੇ ਸੀ ਕਿ ਮੁੜ ਕੇ ਲੱਭ ਕੇ ਲਿਆਉਣਾ ਪੈਂਦਾ ਸੀ।
ਫਿਰ ਉਹ ਲਿਆ ਕੇ ਫਿਰ ਉਸ ਤੋਂ ਬਾਅਦ ਦਵਾਈਆਂ ਖਾਣੀ।
ਕਈ ਵਾਰੀ ਦੋ ਦੋ ਦਿਨ ਘਰ ਨਹੀਂ ਮੁੜਦਾ ਹੁੰਦਾ। ਇਹਦਾ ਬੜਾ ਧਿਆਨ ਰੱਖਦੇ ਸੀ, ਕਹਿੰਦੇ ਰੋਟੀ ਪਾਣੀ ਖਾ ਲਿਆ ਵਾ ਤੇ ਆਪਣੇ ਲੋਕ ਕਹਿੰਦਾ ਕਿ ਮੈਂ ਬਾਥਰੂਮ, ਪਤਾ ਨੀ ਬਾਥਰੂਮ ਆਇਆ ਕੀ ਆਇਆ, ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਾਢੇ ਅੱਠ, ਅੱਠ, ਸਾਢੇ ਅੱਠ, ਨੌ ਵਜੇ ਦੇ ਲਾਗੇ ਨਿਕਲ
ਘਰ ਦੇ ਵਿੱਚ ਕਿਵੇਂ ਰਹਿੰਦਾ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਿਮਾਗੀ ਸੀਗੀ, ਸਿਹਤ ਘਰ ਦੇ ਵਿੱਚ ਪੜ੍ਹਨਾ ਲਿਖਾਉਣਾ ਵੀ ਜਿੱਦ ਕਰਦਾ ਸੀ, ਤਾਂ ਉਸ ਤੋਂ ਬਾਅਦ ਸਾਰਾ ਕਰਦਾ ਕੀ ਰਹਿੰਦਾ ਸੀ? ਜਿਵੇਂ ਕਿ
ਪਰ
ਗਿਆ ਘਰੋਂ।
ਅਹ ਤੁਸੀਂ ਦੱਸਿਆ ਕਿ ਘਰ ਤੋਂ ਹੋਰ ਉਸ
ਲੱਗਦਾ ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ?
ਜਾਂਚ ਹੋਣੀ ਚਾਹੀਦੀ।
ਤਰ੍ਹਾਂ ਹੀ ਕਰਦਾ ਸੀ ਉਹ। ਬੱਸ।